ਤੇ ਲੋ ਗਾਇਜ਼, ਆ ਦੇਖੋ ਜੀ, ਆਪਾਂ ਬਣਾਉਣ ਲੱਗੇ ਸੀ ਅੱਜ ਖਜੂਰ ਦੀ ਮਠਿਆਈ। ਬਹੁਤ ਸਵਾਦ ਬਣਦੀ ਹੈ, ਬਹੁਤ ਟੇਸਟੀ ਬਣਦੀ ਹੈ, ਨਾਲੇ ਸਰਦੀਆਂ ਲਈ ਬਹੁਤ ਤਾਕਤਵਰ ਹੁੰਦੀ ਹੈ। ਤੁਹਾਨੂੰ ਪਤਾ ਇਹਦੇ ਵਿੱਚ ਬਹੁਤ ਜ਼ਿਆਦਾ ਗੁਣ ਪਾਏ ਜਾਂਦੇ ਆ। ਤੇ ਮੈਂ ਬਣਾਉਣ ਲੱਗੀ ਸੀ, ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ।
ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਤੇ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਤੇ ਗਾਇਸ, ਸਭ ਤੋਂ ਪਹਿਲਾਂ ਆਪਾਂ ਮੈਂ ਕਿਹਾ ਚਲੋ ਮਠਿਆਈ ਤਾਂ ਫਿਰ ਬਾਅਦ ਚੋਂ ਬਣਾਉਂਦੇ ਹਾਂ, ਇੱਧਰ ਬਣਾਉਣ ਲੱਗੇ ਸੀ ਆਪਾਂ ਸਬਜ਼ੀਆਂ। ਮੈਂ ਕਿਹਾ ਪਹਿਲਾਂ ਨਾ ਮੈਂ ਆਪਣੀ ਰਸੋਈ ਦਾ ਕੰਮ ਨਿਪਟਾ ਲਿਆ ਸੀ, ਫਿਰ ਉਸ ਤੋਂ ਬਾਅਦ ਆਪੇ ਇੱਕ ਤੁਹਾਡੇ ਲਈ ਸਪੈਸ਼ਲ ਬਹੁਤ ਸਬਜ਼ੀ, ਮਤਲਬ ਬਹੁਤ ਅੱਛੀ ਮਠਿਆਈ ਬਣਾਉਂਗੀ, ਠੀਕ ਹੈ ਜੀ। ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਸਰਦੀਆਂ ਦਾ ਮੌਸਮ ਚੱਲ ਰਿਹਾ ਤੇ ਅੱਜ ਕੱਲ੍ਹ ਛੋਟੀ ਛੋਟੀਆਂ ਛੋਟੇ ਛੋਟੀਆਂ ਜਿਵੇਂ ਲੱਗਦਾ ਕਿ ਕੁਛ ਨਾ ਕੁਛ ਆਪਾਂ ਮਠਿਆਈ ਬਣਾਈਏ, ਮਿੱਠਾ ਖਾਣ ਨੂੰ ਜੀਅ ਕਰੇ, ਰੋਟੀ ਤੋਂ ਬਾਅਦ ਜਿਵੇਂ ਜੀਅ ਕਰਦਾ, ਠੀਕ ਹੈ, ਤੇ ਉਹ ਚੀਜ਼ ਬਣਾਵਾਂਗੇ। ਚਾਹੇ ਤੁਸੀਂ ਕੁਛ ਵੀ ਬਣਾ ਸਕਦੇ ਹੋ ਤੁਸੀਂ ਵੀ, ਤੁਹਾਨੂੰ ਮੈਂ ਸਿੰਪਲ ਤੇ ਸੋਬਰ ਰੈਸਿਪੀ ਦੱਸਾਂਗੀ। ਤੇ ਮੈਂ ਕਿਹਾ ਚਲੋ ਇੱਧਰ ਪਹਿਲਾਂ ਆਪਾਂ ਆਪਣੀਆਂ ਸਬਜ਼ੀਆਂ ਦਾ ਕੰਮ, ਇੱਧਰ ਦਾਲ ਨੂੰ ਤੜਕਾ ਰੱਖਣ ਲੱਗੀ ਸੀਗੀ, ਉੱਧਰ ਮੈਂ ਸੋਇਆਬੀਨ ਦੀਆਂ ਵੜੀਆਂ ਮੈਂ ਕਿਹਾ ਚਲੋ ਕੱਟੀਆਂ ਸੀਗੀਆਂ ਤੇ ਇਹਨੂੰ ਕਹਿ ਰਹੀ ਸੀ ਰੇਣੂ ਨੂੰ ਤੜਕਾ ਲਾ ਲਈਏ ਫਟਾਫਟ ਤੇ ਅਸੀਂ ਰਲ ਮਿਲ ਕੇ ਫਟਾਫਟ ਆਪਣਾ ਕੰਮ ਕਰ ਲਾਂਗੇ। ਤੇ ਇੱਧਰ ਆਪਣਾ ਦਾਲ ਨੂੰ ਤੜਕਾ ਤਿਆਰ ਕਰ ਦਿੰਦੀ ਹਾਂ, ਠੀਕ ਹੈ ਜੀ। ਤੇ ਬਾਕੀ ਜਿਵੇਂ ਸਬਜ਼ੀਆਂ ਬਣਾ ਲਾਂਗੀ, ਜੋ ਵੀ ਕੰਮ ਹੋਏਗਾ ਉਸੇ ਤਰ੍ਹਾਂ ਤੁਹਾਡੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਜੋ ਰੈਸਿਪੀ ਬਣਾਵਾਂਗੀ ਉਸੇ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰਾਂਗੀ, ਠੀਕ ਹੈ ਗਾਇਜ਼। ਤੇ ਸੋਇਆਬੀਨ ਦੀਆਂ ਵੜੀਆਂ ਤਾਂ ਵੈਸੇ ਵੀ ਤੁਸੀਂ ਦੇਖਦੇ ਹੋ ਕਿ ਬਹੁਤ ਟੇਸਟੀ ਤੇ ਵਧੀਆ ਬਣਦੀਆਂ ਨੇ। ਤੇ ਲਓ ਜੀ, ਇੱਧਰ ਆਪਾਂ ਲਾਉਣ ਲੱਗੇ ਸੀ ਤੜਕਾ, ਠੀਕ ਹੈ ਜੀ। ਤੜਕਾ ਲੱਗ ਜਾਏਗਾ ਸੋਇਆਬੀਨ ਦੀਆਂ ਵੜੀਆਂ ਤੇ ਇਹਦੇ ਨਮਕ, ਮਿਰਚ, ਹਲਦੀ ਹੈ ਨਾ, ਮੈਂ ਬਹੁਤ ਸੌਖੇ ਤਰੀਕੇ ਨਾਲ ਸਿੰਪਲ ਬਣਾਉਂਦੇ ਹੁੰਦੇ ਹਾਂ ਅਸੀਂ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਜੋ ਸਬਜ਼ੀ ਜੋ ਕੰਮ ਕਰਦੇ ਹੁੰਦੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਬਹੁਤ ਸਾਰਾ ਪਿਆਰ ਦਿੰਦੇ ਹੋ, ਬਹੁਤ ਸਾਰਾ thank you ਤੁਹਾਡਾ, ਬਹੁਤ ਅੱਛਾ ਲੱਗਦਾ। ਤੇ ਮੈਨੂੰ ਨਾ ਬਲਵੀਰ ਸਿਸਟਰ ਪੁੱਛ ਰਹੇ ਸੀਗੇ ਕਿ ਤੁਸੀਂ ਜਵੈਣ ਪਾਉਂਦੇ ਹੋ, ਸੌਂਫ, ਤੇ ਫਿਰ ਮਲਾਈ ਦਾ ਕੀ ਕਰਦੇ ਹੋ? ਸਿਸਟਰ, ਅਸੀਂ ਕ ਗਾਂ ਦਾ ਦੁੱਧ ਲੈਂਦੇ ਹਾਂ ਇਹਦੇ ਲਈ ਸਪੈਸ਼ਲ, ਠੀਕ ਹੈ। ਤੇ ਫਿਰ ਉਹ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਗਾਵਾਂ ਦੇ ਦੁੱਧ ਤਾਂ ਵੈਸੇ ਹੀ ਆਲਰੇਡੀ ਪਤਲੇ ਹੁੰਦੇ ਆ, ਤੇ ਉਹਦੇ ਵਿੱਚੋਂ ਜਿਵੇਂ ਸੋ ਮਲਾਈ ਮਲੂਈ ਕੁਛ ਨਹੀਂ ਆਉਂਦੀ। ਜਦੋਂ ਫਿਰ ਮੈਂ ਬਾਅਦ 'ਚੋਂ ਪੁਣ ਕੇ ਇੱਦਾਂ ਹੀ ਕੱਢ ਦਿੰਦੀ ਹੁੰਦੀ ਹਾਂ, ਥੋੜ੍ਹੀ ਬਹੁਤੀ ਮਲਾਈ ਆਉਂਦੀ। ਤੁਹਾਨੂੰ ਪਤਾ ਹੀ ਹੈ ਕਿ ਸ਼ਹਿਰਾਂ ਦੇ ਵਿੱਚ ਤਾਂ ਕਿੱਦਾਂ ਦੇ ਦੁੱਧ ਹੁੰਦੇ ਆ, ਹੈ ਨਾ ਜੀ। ਤੇ ਉਹ ਤਾਂ ਪਿੰਡਾਂ 'ਚ ਹੁੰਦਾ ਜਿਹੜੀ ਆਪਾਂ ਮਲਾਈ ਮਲੂਈ ਲਾ ਲਈਏ। ਤੇ ਇੱਧਰ ਲਾਉਣ ਲੱਗੀ ਸੀ ਮੈਂ ਸਬਜ਼ੀ ਨੂੰ ਤੜਕਾ, ਦੇਖੋ ਨਮਕ, ਮਿਰਚ, ਹਲਦੀ ਆਪਾਂ ਸਾਰਾ ਕੁਝ ਪਾ ਲਿਆ। ਰੇਣੂ ਬਣਾ ਰਹੀ ਸੀ, ਮੈਂ ਕਿਹਾ ਚੱਲ ਰੇਣੂ ਤੂੰ ਹੀ ਬਣਾ, ਤੇ ਮੈਂ ਕਿਹਾ ਚਲੋ ਮੈਂ ਹੋਰ ਕੰਮ ਕਰ ਲੈਂਦੀ ਹਾਂ। ਤੇ ਇੱਧਰ ਆਪਾਂ ਤੜਕਾ ਲਾ ਕੇ ਬਾਕੀ ਅੱਜ ਬਹੁਤ ਵਧੀਆ ਤੇ ਟੇਸਟ ਬਹੁਤ ਅੱਛੀ ਚੀਜ਼ ਲੈ ਕੇ ਆਈ ਹਾਂ ਤੁਹਾਡੇ ਲਈ, ਠੀਕ ਹੈ। ਮੈਂ ਕਿਹਾ ਮੈਨੂੰ ਮੇਰੀ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੁੰਦੇ ਹੋ, ਇਸ ਕਰਕੇ ਮੈਂ ਜੋ ਵੀ ਘਰ ਤੁਹਾਨੂੰ ਪਤਾ ਬਣਾਉਂਦੀ ਹਾਂ। ਤੇ ਅੱਜ ਕੱਲ੍ਹ ਸਰਦੀਆਂ ਜਿਵੇਂ ਸ਼ੁਰੂ ਹੋ ਹੀ ਚੁੱਕੀਆਂ, ਜੋ ਵੀ ਕਰਦੀ ਹਾਂ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਕੌਣ ਕੌਣ ਕਿੱਦਾਂ ਬਣਾਉਂਦਾ ਸਬਜ਼ੀ ਸੋਇਆਬੀਨ ਦੀ, ਬਹੁਤ ਟੇਸਟੀ ਬਣੀ ਸੀ। ਤੁਸੀਂ ਯਕੀਨ ਮੰਨਿਓ ਕਿ ਇਹ ਵਾਲੀ ਸਬਜ਼ੀ ਮੈਂ ਵੀ ਨਹੀਂ ਖਾਂਦੀ ਹੁੰਦੀ, ਮੈਨੂੰ ਬਹੁਤ ਸਵਾਦ ਲੱਗੀ।
ਬਾਕੀ ਬਹੁਤ ਸਾਰਾ ਧੰਨਵਾਦ ਸਾਰੀਆਂ ਮੇਰੀਆਂ ਭੈਣਾਂ ਦਾ, ਬਹੁਤ ਅੱਛੇ ਅੱਛੇ ਕਮੈਂਟ ਕਰਦੀਆਂ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਪਲੀਜ਼ ਮੈਨੂੰ ਜ਼ਰੂਰ ਲਿਖਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖਦੇ ਹੋ, ਠੀਕ ਹੈ ਜੀ। ਮੈਨੂੰ ਬਹੁਤ ਵਧੀਆ ਲੱਗਦਾ ਤੁਹਾਡੇ ਅੱਛੇ ਅੱਛੇ ਕਮੈਂਟ ਪੜ੍ਹ ਕੇ। ਤੇ ਲਓ ਗਾਇਜ਼, ਆਹ ਇੱਧਰ ਦਾਲ ਨੂੰ ਤੜਕਾ ਲੱਗ ਰਿਹਾ। ਤੇ ਰੇਨੂ ਹੈ ਨਾ, ਪਹਿਲਾਂ ਨਹੀਂ ਹਲਦੀ ਪਾਉਂਦੀ ਹੁੰਦੀ ਦਾਲ ਦੇ ਵਿੱਚ। ਸਭ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ ਨਾ ਜੀ। ਆਪਾਂ ਤਾਂ ਪਹਿਲਾਂ ਸੀਟੀ ਮਰਵਾਉਂਦੇ ਹਾਂ ਨਾ ਨਮਕ ਮਿਰਚ ਹਲਦੀ ਪਾ ਕੇ, ਤੇ ਪਹਿਲਾਂ ਇੱਦਾਂ ਹੀ ਕੱਚੀ ਦਾਲ ਨੂੰ ਇਸ ਤਰ੍ਹਾਂ ਹੀ ਉਬਾਲਦੀ ਹੈ ਬਿਨਾਂ ਨਮਕ ਮਿਰਚ, ਫਿਰ ਬਾਅਦ 'ਚ ਤੜਕਾ ਲਾ ਕੇ ਨਾ ਫਿਰ ਬਣਾਉਂਦੀ ਹੈ। ਤੇ ਲਓ ਜੀ, ਇੱਧਰ ਬਣ ਗਈ ਸਾਡੀ ਸਬਜ਼ੀ, ਸਬਜ਼ੀ ਵੀ ਤਿਆਰ ਹੋ ਗਈ ਤੇ ਸਾਡੀ ਦਾਲ ਤਿਆਰ ਹੋ ਗਈ। ਹੁਣ ਤੁਹਾਨੂੰ ਆਪਾਂ ਵਿਹਲੇ ਹੋ ਕੇ ਬਣਾਉਂਦੇ ਹਾਂ ਜੀ ਮਿਠਾਈ। ਤੇ ਲਓ ਜੀ, ਇੱਧਰ ਲੈ ਲਏ ਸੀ ਮੈਂ ਨਾ ਡਰਾਈ ਫਰੂਟ ਲੈ ਲਿਆ ਸੀਗਾ, ਖਜੂਰਾਂ ਲਈਆਂ ਨੇ ਮੈਂ ਅੱਜ, ਬਹੁਤ ਵਧੀਆ ਤੇ ਟੇਸਟੀ ਮਠਿਆਈ ਬਣਦੀ ਹੈ। ਤੇ ਥੋੜ੍ਹੇ ਜਿਹੇ ਮਖਾਣੇ ਮੈਂ ਕਿਹਾ ਚਲੋ ਵਿੱਚ ਭੁੰਨ ਕੇ ਨਾ ਇਹਦਾ ਇਹਨਾਂ ਦਾ ਵੀ ਪਾਊਡਰ ਬਣਾ ਕੇ ਪਾਉਂਗੀ, ਬਹੁਤ ਟੇਸਟੀ ਬਣਦਾ। ਤੇ ਇਹਨਾਂ ਨੂੰ ਪਹਿਲਾਂ ਜੇ ਰੋਸਟ ਕਰਕੇ ਪੀਸ ਲਓ ਤਾਂ ਬਹੁਤ ਅੱਛਾ ਲੱਗਦਾ, ਕਿਉਂਕਿ ਜੇ ਘਿਓ 'ਚ ਭੁੰਨਣਾ, ਘਿਓ 'ਚ ਵੀ ਭੁੰਨ ਸਕਦੇ ਹਾਂ, ਠੀਕ ਹੈ ਜੀ। ਮੈਂ ਇੱਦਾਂ ਹੀ ਭੁੰਨ ਰਹੀ ਸੀ, ਮੈਂ ਕਿਹਾ ਚਲੋ ਭੁੰਨ ਕੇ ਫਿਰ ਇਹਨਾਂ ਨੂੰ ਰੋਸਟ ਕਰਾਂਗੀ। ਤੇ ਜੋ ਜੋ ਡਰਾਈ ਫਰੂਟ ਪਾਉਣਾ ਤਾਂ ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਉਹਦੇ ਵਿੱਚ ਜਿਵੇਂ ਬਦਾਮ, ਕਾਜੂ, ਅਖਰੋਟ, ਮਤਲਬ ਤੁਸੀਂ ਡਰਾਈ ਫਰੂਟ 'ਚ ਕੁਛ ਵੀ ਜੋ ਪਿਸਤਾ ਵਗੈਰਾ, ਆਹ ਦੇਖੋ ਜੀ ਮੈਂ ਲਿਆ ਹੋਇਆ, ਠੀਕ ਹੈ। ਇਹ ਲਏ ਮੈਂ ਮਗਜ਼ ਵਗੈਰਾ ਲਏ ਨੇ, ਖਸਖਸ ਹੈ, ਥੋੜ੍ਹੇ ਤਿਲ ਹੈ, ਕਿਉਂਕਿ ਅੱਜ ਕੱਲ੍ਹ ਸਰਦੀ ਚੱਲ ਗਈ ਤੇ ਤਿਲ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਲੈ ਲਈਆਂ, ਕੁਛ ਮੈਂ ਪੀਸ ਕੇ ਰੱਖ ਲੂੰਗੀ, ਜਿਵੇਂ ਆਪਾਂ ਦੁੱਧ ਵਿੱਚ ਯੂਜ਼ ਕਰ ਲੈਂਦੇ ਹੁੰਦੇ ਹਾਂ, ਤੇ ਕੁਛ ਆਪਾਂ ਡਰਾਈ ਫਰੂਟ 'ਚ ਜਦੋਂ ਮਰਜ਼ੀ ਪਾ ਲਓ। ਤੇ ਮੈਂ ਜ਼ਿਆਦਾ ਦਰੜ ਫਰੜ ਨਹੀਂ ਤੇ ਪੀਸ ਕੇ ਹੀ ਰੱਖਦੀ ਹੁੰਦੀ ਹਾਂ। ਫਿਰ ਤੁਹਾਨੂੰ ਪਤਾ ਜਿਵੇਂ ਕਿਸੇ ਦੇ ਮੂੰਹ 'ਚ ਆਉਂਦਾ ਤੇ ਫਿਰ ਖਾਂਦੇ ਨਹੀਂ ਹੈਗੇ ਬਦਾਮ ਬਦੂਮ ਵਗੈਰਾ। ਤੇ ਇਹਨਾਂ ਨੂੰ ਵੀ ਜੇਕਰ ਚਾਹੋ ਨਾ ਤੁਸੀਂ ਰੋਸਟ ਕਰ ਸਕਦੇ ਹੋ ਹਲਕਾ ਹਲਕਾ, ਠੀਕ ਹੈ, ਬਿਨਾਂ ਘਿਓ ਤੋਂ। ਇਹਨਾਂ ਨੂੰ ਵੀ ਥੋੜ੍ਹਾ ਜਿਹਾ ਕਰਕੇ, ਥੋੜ੍ਹੇ ਗਰਮ ਜਿਹੇ ਕਰਕੇ ਨਾ ਫਿਰ ਤੁਸੀਂ ਪੀਸ ਸਕਦੇ ਹੋ। ਤੇ ਇੱਧਰ ਲੈਂਦੇ ਹਾਂ ਆਪਾਂ ਜੀ, ਆਹ ਦੇਖੋ ਇੱਧਰ ਲੈ ਲੈਂਦੇ ਆਪਾਂ ਬਦਾਮ। ਆਹ ਦੇਖੋ ਜੀ, ਬਦਾਮ ਨੂੰ ਵੀ ਥੋੜ੍ਹਾ ਰੋਸਟ ਜਿਹਾ ਕਰਕੇ ਫਿਰ ਪੀਸ ਲੂੰਗੀ।
ਤੇ ਲੋ ਗਾਇਸ, ਦੇਖੋ ਮਖਾਣੇ ਆਪਾਂ ਚੰਗੀ ਤਰ੍ਹਾਂ ਭੁੰਨ ਲਏ, ਠੀਕ ਹੈ। ਹੁਣ ਆਪਾਂ ਬਦਾਮ ਤੇ ਕਾਜੂ ਵੀ ਇਸੇ ਤਰ੍ਹਾਂ ਹੀ ਆਪਾਂ ਥੋੜੇ ਰੋਸਟ ਕਰ ਲੈਣੇ ਆ, ਠੀਕ ਹੈ ਜੀ।
ਸਾਰਾ ਕੁਝ ਮਿਕਸ ਕਰਕੇ ਨਾ ਵਿੱਚ ਕਾਜੂ, ਅਖਰੋਟ, ਜੋ ਵੀ ਪਿਸਤਾ, ਜੋ ਵੀ ਚੀਜ਼ਾਂ ਹੈਗੀਆਂ, ਸਾਰਾ ਕੁਝ ਪਾਊਡਰ ਬਣਾ ਕੇ ਰੱਖ ਲਓ।
ਘਿਓ ਨਹੀਂ ਪਾਣਾ ਇਹਨਾਂ 'ਚ ਬਿਲਕੁਲ ਵੀ, ਬਿਨਾਂ ਘਿਓ ਤੋਂ ਹੀ ਤੁਸੀਂ ਇਹਨੂੰ ਡਰਾਈ ਕਰਨਾ, ਠੀਕ ਹੈ। ਇਸ ਤਰ੍ਹਾਂ ਕਰਕੇ ਇਹਨੂੰ ਮੱਠੇ ਮੱਠੀ ਸਿਮ ਮਤਲਬ ਗੈਸ ਤੇ ਰੱਖਣਾ, ਜ਼ਿਆਦਾ ਤੇਜ਼ ਨਹੀਂ ਕਰਨਾ।
ਉੱਦਾਂ ਵੀ ਤੁਸੀਂ ਕੋਈ ਵੀ ਮਠਿਆਈ ਬਣਾਓ, ਕੁਛ ਵੀ ਬਣਾਓ, ਉਸ ਦੇ ਵਿੱਚ ਯੂਜ਼ ਕਰ ਸਕਦੇ ਹੋ, ਠੀਕ ਹੈ। ਤੇ ਇੱਧਰ ਵੀ ਮੈਂ ਇਹਨਾਂ ਨੂੰ ਵੀ ਰੋਸਟ ਕਰ ਲੈਂਦੀ ਹਾਂ।
ਇਹਨੂੰ ਵੀ ਇਸੇ ਤਰ੍ਹਾਂ ਥੋੜਾ ਜਿਹਾ ਭੁੰਨ ਲੈਣਾ।
ਫਿਰ ਸਾਰਾ ਸਮਾਨ ਇਕੱਠਾ ਕਰਕੇ ਫਿਰ ਉਹਨੂੰ ਆਪਾਂ ਇੱਕ ਵਾਰੀ ਨਾ ਪੀਸ ਕੇ ਰੱਖ ਲਾਂਗੇ। ਤੇ ਜੋ ਜੋ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਸਰਦੀਆਂ ਸਰਦੀਆਂ ਦੇ ਵਿੱਚ ਵੈਸੇ ਵੀ ਇਹ ਚੀਜ਼ਾਂ ਸਾਨੂੰ ਕੋਈ ਨੁਕਸਾਨ ਨਹੀਂ ਦਿੰਦੀਆਂ ਤੇ ਸਰਦੀਆਂ ਦੇ ਵਿੱਚ ਤਾਕਤ ਵੀ ਦਿੰਦੀਆਂ ਨੇ, ਹੈ ਨਾ ਜੀ। ਇਹੋ ਜਿਹੀਆਂ ਚੀਜ਼ਾਂ ਸਾਨੂੰ ਯੂਜ਼ ਕਰਨੀਆਂ ਚਾਹੀਦੀਆਂ। ਆਹ ਦੇਖੋ ਇੱਧਰ ਇਹ ਵੀ ਮੈਂ ਥੋੜ੍ਹਾ ਰੋਸਟ ਕਰ ਲਿਆ। ਸਾਰੀਆਂ ਚੀਜ਼ਾਂ ਨੂੰ ਰੋਸਟ ਕਰਕੇ ਫਿਰ ਇਹਨਾਂ ਦਾ ਬਰੀਕ ਜਿਹਾ ਆਪਾਂ ਬਣਾ ਲਾਂਗੇ ਜੀ ਪਾਊਡਰ।
ਤੇ ਲਓ ਜੀ, ਇਹ ਵੀ ਦੇਖੋ ਬਿਲਕੁਲ ਥੋੜਾ ਜਿਹਾ ਰੋਸਟ ਕਰ ਲਿਆ ਆਪਾਂ, ਠੀਕ ਹੈ ਜੀ। ਆ ਦੇਖੋ, ਇਹਨੂੰ ਵੀ ਆਪਾਂ ਰੋਸਟ ਕਰ ਲਿਆ ਚੰਗੀ ਤਰ੍ਹਾਂ ਤੇ ਇਹ ਵੀ ਆਪਾਂ ਰੋਸਟ ਕਰ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੀਸ ਕੇ ਪਾਊਡਰ ਬਣਾ ਲਾਂਗੇ।
ਤੇ ਲੋ ਗਾਇਜ਼, ਆ ਦੇਖੋ ਜੀ, ਆਪਾਂ ਬਣਾਉਣ ਲੱਗੇ ਸੀ ਅੱਜ ਖਜੂਰ ਦੀ ਮਠਿਆਈ। ਬਹੁਤ ਸਵਾਦ ਬਣਦੀ ਹੈ, ਬਹੁਤ ਟੇਸਟੀ ਬਣਦੀ ਹੈ, ਨਾਲੇ ਸਰਦੀਆਂ ਲਈ ਬਹੁਤ ਤਾਕਤਵਰ ਹੁੰਦੀ ਹੈ। ਤੁਹਾਨੂੰ ਪਤਾ ਇਹਦੇ ਵਿੱਚ ਬਹੁਤ ਜ਼ਿਆਦਾ ਗੁਣ ਪਾਏ ਜਾਂਦੇ ਆ। ਤੇ ਮੈਂ ਬਣਾਉਣ ਲੱਗੀ ਸੀ, ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਇਹਦੇ ਲਈ ਆ ਦੇਖੋ, ਇਸ ਤਰ੍ਹਾਂ ਵੀ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਬਾਕੀ ਤਦ ਤੱਕ ਤੁਸੀਂ ਬਣੇ ਰਹੋ ਤੇ ਇਹ ਵਾਲੀ ਮਿਠਾਈ ਤੁਸੀਂ ਬਣਾ ਕੇ ਬੱਚਿਆਂ ਨੂੰ ਖਵਾਇਓ ਤੇ ਬਹੁਤ ਹੈਲਦੀ ਤੇ ਵਧੀਆ ਹੁੰਦੀ ਹੈ। ਬਾਕੀ ਜਿਵੇਂ ਵੀ ਬਣਾਉਂਦੇ ਆ ਤੁਹਾਨੂੰ ਮੈਂ ਦੱਸਦੀ ਹਾਂ। ਤੇ ਇਹਦੀਆਂ ਨਾ ਆਪਾਂ ਖੋਲ ਕੇ ਗਿਟਕਾਂ ਕੱਢ ਦਿੰਨੇ ਆ, ਖਜੂਰਾਂ ਅਲੱਗ ਤੋਂ ਕਰ ਲੈਂਦੇ ਆ।
ਤੇ ਲਓ ਗਾਇਸ, ਆ ਦੇਖੋ ਜੀ, ਆਪਾਂ ਇਹ ਖਜੂਰਾਂ ਜਿਹੜੀਆਂ ਨੇ ਨਾ ਆਪਾਂ ਇੱਦਾਂ ਕੱਢ ਲੈਣੀਆਂ, ਇਹਨਾਂ ਦੀ ਗਿਟਕਾਂ ਅਲੱਗ ਕਰ ਦੇਣੀ ਹੈ। ਆ ਦੇਖੋ, ਇਹਨਾਂ ਨੂੰ ਆਪਾਂ ਕੱਲੀ ਕੱਲੀ ਕਰ ਦੇਣਾ, ਨਜ਼ਦੀਕ ਆ ਕੇ ਦਿਖਾ ਦੇਵਾਂਗੇ। ਤੇ ਆ ਦੇਖੋ ਜੀ, ਬਿਲਕੁਲ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਅਲੱਗ ਕਰ ਲੈਣਾ, ਠੀਕ ਹੈ ਜੀ। ਗਿਟਕ ਆਪਾਂ ਬਿਲਕੁਲ ਅਲੱਗ ਕਰ ਦੇਣੀ ਹੈ। ਤੇ ਬਾਕੀ ਜਿਸ ਤਰ੍ਹਾਂ ਵੀ ਬਣਾਵਾਂਗੇ ਸਾਰੀਆਂ ਕੱਢ ਕੇ ਫਿਰ ਮੈਂ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਆ ਦੇਖੋ ਜੀ, ਇਹ ਗਿਟਕਾਂ ਸਾਡੀਆਂ ਬਿਲਕੁਲ ਅਲੱਗ ਕਰ ਦੇਣੀਆਂ ਨੇ। ਗਿਟਕ ਕੱਢਣੀ ਬੜੀ ਔਖੀ ਲੱਗ ਰਹੀ ਮੈਨੂੰ।
ਤੇ ਲਓ ਜੀ, ਆਹ ਦੇਖੋ ਜੀ, ਆਪਾਂ ਇਹਦੀਆਂ ਗਿਟਕਾਂ ਤੋਂ ਅਲੱਗ ਕਰ ਲਿਆ ਇਹਨੂੰ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਪੀਸ ਲਾਂਗੇ, ਠੀਕ ਹੈ। ਤੇ ਗਾਇਜ਼, ਆਪਾਂ ਅੱਜ ਬਣਾ ਕੇ ਦਿਖਾਵਾਂਗੇ ਤੁਹਾਨੂੰ ਬਿਨਾਂ ਸ਼ੂਗਰ ਬਿਨਾਂ ਚੀਨੀ ਤੋਂ ਬਹੁਤ ਵਧੀਆ ਮਿਠਾਈ। ਤੁਸੀਂ ਆਪਣੇ ਬੱਚਿਆਂ ਲਈ ਵੀ ਬਣਾ ਸਕਦੇ ਹੋ ਤੇ ਬਣਾਇਓ ਤੇ ਮੈਨੂੰ ਜ਼ਰੂਰ ਕਮੈਂਟ ਵਿੱਚ ਦੱਸਿਓ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਕਰ ਲੈਂਦੇ ਹਾਂ ਜੀ ਗ੍ਰਾਈਂਡ।
ਤੇ ਲੋ ਜੀ, ਤੁਸੀਂ ਵੀ ਇਹਨੂੰ ਗ੍ਰਾਈਂਡ ਕਰਨਾ, ਠੀਕ ਹੈ ਜੀ। ਗ੍ਰਾਈਂਡ ਕਰਕੇ ਨਾ ਥੋੜ੍ਹੀ ਬਰੀਕ ਬਰੀਕ ਵਧੀਆ ਹੁੰਦੀ ਹੈ ਤੇ ਇੱਦਾਂ ਸਾਨੂੰ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਤੇ ਗਾਇਸ, ਇਹ ਧਿਆਨ ਰੱਖਿਓ, ਥੋੜ੍ਹੀ ਕਰੜੀ ਜਿਹੀ ਹੁੰਦੀ ਹੈ, ਗ੍ਰਾਈਂਡ ਕਰਨੀ ਥੋੜ੍ਹੀ ਬੜੀ ਔਖੀ ਹੁੰਦੀ ਹੈ ਤੇ ਇਸ ਕਰਕੇ ਥੋੜ੍ਹੀ ਥੋੜ੍ਹੀ ਪਾ ਕੇ ਤੁਸੀਂ ਗ੍ਰਾਈਂਡ ਕਰ ਸਕਦੇ ਹੋ, ਨਹੀਂ ਤੇ ਜਾਰ ਫਿਰ ਆਪਣਾ ਖਰਾਬ ਵੀ ਹੋ ਜਾਂਦਾ, ਠੀਕ ਹੈ ਜੀ। ਮੈਂ ਜਿੰਨੀ ਕੁ ਸੀ ਥੋੜ੍ਹੀ ਜਿਹੀ ਥੋੜ੍ਹੀ ਥੋੜ੍ਹੀ ਕਰਕੇ ਮੈਨੂੰ ਨਾ ਬਿਲਕੁਲ ਬਰੀਕ ਜਿਹੀ ਪੀਸ ਲੈਂਦੀ ਹਾਂ। ਤੇ ਇਹਦੀਆਂ ਕਈ ਤਰ੍ਹਾਂ ਦੀਆਂ ਤੁਸੀਂ ਚੀਜ਼ਾਂ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਮੈਨੂੰ ਬਹੁਤ ਵਧੀਆ ਲੱਗਦਾ ਜੋ ਵੀ ਮੈਂ ਤੁਹਾਨੂੰ ਪਤਾ ਮਿੱਠੀ ਚੀਜ਼ ਬਣਾਉਂਦੀ ਹਾਂ, ਜੋ ਵੀ ਘਰ ਬਣਾਉਂਦੀ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ। ਤੇ ਆਹ ਦੇਖੋ ਜੀ, ਆਪਾਂ ਬਿਲਕੁਲ ਬਾਰੀਕ ਬਰੀਕ ਪੀਸ ਲਈ। ਤੇ ਖਾਸ ਧਿਆਨ ਰੱਖਣਾ ਇਹਦੇ ਵਿੱਚ ਨਾ ਚੀਨੀ ਤੁਸੀਂ ਘੱਟ ਹੀ ਪਾਇਓ। ਵੈਸੇ ਤਾਂ ਇਹਦੇ 'ਚ ਚੀਨੀ ਪਾਉਣ ਦੀ ਜ਼ਰੂਰਤ ਨਹੀਂ, ਜੇਕਰ ਵੇਸਣ ਆਟਾ ਰਲਾਉਂਦੇ ਹੋ ਨਾ ਤਾਂ ਫਿਰ ਸਾਨੂੰ ਥੋੜ੍ਹੀ ਚੀਨੀ ਜਾਂ ਸ਼ੱਕਰ ਪਾਉਣੀ ਬਹੁਤ ਜ਼ਰੂਰੀ ਹੁੰਦੀ ਹੈ। ਬਾਕੀ ਇਹ ਮਿਠਾਸ ਇਹਦੀ ਇੰਨੀ ਹੁੰਦੀ ਹੈ ਤੇ ਸਰਦੀਆਂ ਦੇ ਵਿੱਚ ਲੋਕ ਇਹਨੂੰ ਦੁੱਧ ਦੇ ਵਿੱਚ ਵੀ ਪਾ ਕੇ ਖਾਂਦੇ ਆ। ਦੁੱਧ 'ਚ ਵੀ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ ਇਹਨੂੰ ਖਾਣ ਨਾਲ।
ਲਓ ਗਾਇਜ਼, ਆ ਆਪਾਂ ਇੱਥੇ ਰੱਖ ਲਿਆ ਜੀ, ਆਪਣੀ ਕੜਾਈ ਰੱਖ ਲਈ ਹੈ, ਠੀਕ ਹੈ ਜੀ। ਹੁਣ ਆਪਾਂ ਪਾ ਲਾਂਗੇ ਕੜਛੀ ਇਹਦੇ ਵਿੱਚ ਦੇਸੀ ਘਿਓ, ਠੀਕ ਹੈ ਜੀ। ਘਿਓ ਪਾ ਲੈਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਣਾ ਕੋ ਮਤਲਬ ਅੱਧੀ ਕੌਲੀ ਬੇਸਣ ਦੀ। ਤੇ ਲਓ ਗਾਇਜ਼, ਆ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਅੱਧੀ ਕੌਲੀ ਤੁਸੀਂ ਬੇਸਣ ਦੀ ਲੈ ਲੈਣੀ ਹੈ। ਆਪਾਂ ਬੇਸਣ ਤਾਂ ਲਿਆ ਕਿਉਂਕਿ ਬੇਸਣ ਤਾਕਤਵਰ ਹੁੰਦਾ ਤੇ ਸਰਦੀਆਂ ਦੇ ਵਿੱਚ ਇਹਦਾ ਬਹੁਤ ਮਤਲਬ ਫਾਇਦੇ ਹੁੰਦੇ ਆ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ, ਜਿਵੇਂ ਆਪਾਂ ਨਾਰਮਲ ਆਪਣਾ ਭੁੰਨਦੇ ਆ ਨਾ, ਖੁਸ਼ਬੂ ਤਦ ਤੱਕ ਨਹੀਂ ਆਉਂਦੀ ਤਦ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਆਹ ਦੇਖੋ ਜੀ, ਤੇ ਆਹ ਦੇਖੋ ਜੀ, ਖੁਸ਼ਬੂ ਆਉਣ ਲੱਗ ਗਈ। ਆਪਾਂ ਸਿਮ ਸਿਮ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਬਹੁਤ, ਮਤਲਬ ਇਹਦਾ ਰੰਗ ਬਦਲ ਜਾਏਗਾ ਤਦ ਤੱਕ, ਠੀਕ ਹੈ। ਜਦੋਂ ਭੁੱਜ ਜਾਏਗਾ ਨਾ, ਤੁਹਾਨੂੰ ਖੁਸ਼ਬੂ ਵੀ ਆ ਜਾਏਗੀ ਤੇ ਥੋੜਾ ਜਿਹਾ ਇਹਦਾ ਰੰਗ ਵਧੀਆ ਜਿਹਾ ਸੁਨਹਿਰਾ ਜਿਹਾ ਹੋ ਜਾਏਗਾ, ਠੀਕ ਹੈ ਜੀ। ਆ ਦੇਖੋ ਜੀ, ਸਾਡਾ ਭੁੱਜ ਗਿਆ। ਹੁਣ ਆਪਾਂ ਜਿਹੜੀਆਂ ਦੇਖੋ ਪੀਸੀਆਂ ਹੋਈਆਂ ਖਜੂਰਾਂ ਨਾ, ਇਹਦੇ ਵਿੱਚ ਹੀ ਪਾ ਦੇਣੀਆਂ ਨੇ। ਆ ਦੇਖੋ ਜੀ, ਇਹਦੇ ਵਿੱਚ ਪਾ ਕੇ ਹੁਣ ਆਪਾਂ ਇਹਨਾਂ ਨੂੰ ਵੀ ਇਦਾਂ ਹੀ ਹਿਲਾਉਣਾ, ਠੀਕ ਹੈ। ਚੰਗੀ ਤਰ੍ਹਾਂ ਇਹਨਾਂ ਨੂੰ ਇਹਦੇ ਵਿੱਚ ਮਿਕਸ ਕਰ ਲੈਣਾ। ਤੇ ਗਾਇਸ, ਤੁਸੀਂ ਇਹ ਵਾਲੀਆਂ ਇਹ ਵਾਲੀ ਮਠਿਆਈ ਬਣਾ ਕੇ ਦੇਖੋਗੇ ਨਾ, ਬਹੁਤ ਵਧੀਆ, ਤੁਹਾਡਾ ਮਨ ਵੀ ਖੁਸ਼ ਹੋ ਜਾਏਗਾ। ਹੁਣ ਇਹਨੂੰ ਇਦਾਂ ਕਰਕੇ ਥੋੜੀ ਸਿਮ ਤੇ ਹੀ ਰੱਖਣਾ ਗੈਸ, ਤੇਜ਼ ਗੈਸ ਤੇ ਬਿਲਕੁਲ ਨਹੀਂ ਕਰਨਾ, ਠੀਕ ਹੈ ਜੀ। ਹੁਣ ਇਹਨੂੰ ਇਦਾਂ ਆਪਾਂ ਰਲਾ ਲੈਣਾ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਥੋੜੀ ਮਿਹਨਤ ਮਿਹਨਤ ਲੱਗੇਗੀ, ਥੋੜਾ ਕਰੜਾ ਵੀ ਹੋ ਜਾਂਦਾ, ਕਿਉਂਕਿ ਖਜੂਰਾਂ ਥੋੜੀਆਂ ਜਿਹਾ ਕਰੜੀਆਂ ਹੁੰਦੀਆਂ, ਠੀਕ ਹੈ ਜੀ। ਆ ਦੇਖੋ, ਇਦਾਂ ਕਰਕੇ ਇਹਦੇ ਚ ਮਿਕਸ ਕਰ ਲੈਣਾ ਤੁਸੀਂ। ਤੇ ਲਓ ਗਾਇਜ਼, ਆ ਦੇਖੋ, ਸਾਰੀਆਂ ਆਪਣੇ ਵੇਸਣ ਦੇ ਵਿੱਚ ਸਾਰੀਆਂ ਖਜੂਰਾਂ ਮਿਕਸ ਹੋ ਗਈਆਂ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਜਿਹੜੇ ਪੀਸੇ ਹੋਏ ਡਰਾਈ ਫਰੂਟ ਹੈ ਨਾ, ਇਹ ਆਪਾਂ ਪਾਣੇ ਆ। ਇਹ ਸਾਰੇ ਮੈਂ ਮਤਲਬ ਬਦਾਮ ਵਗੈਰਾ ਸਾਰੇ ਜਿੰਨੇ ਡਰਾਈ ਫਰੂਟ ਹੈ, ਉਹ ਲੈ ਕੇ ਮੈਂ ਪੀਸ ਲਏ ਨੇ, ਮੈਂ ਮਤਲਬ ਨਹੀਂ ਦੂਸਰੇ ਲਏ। ਤੁਸੀਂ ਚਾਹੋ ਤੇ ਦਰਫੜੇ ਵੀ ਕਰ ਸਕਦੇ ਹੋ, ਦਰੜ ਫਰੜ ਜੇ ਕਿਹਨੂੰ ਆਪਾਂ ਕਹਿ ਦਿੰਦੇ ਆ ਨਾ। ਇਹਨਾਂ ਨੂੰ ਹੁਣ ਆਪਾਂ ਇੱਥਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਗੈਸ ਕਰ ਦੇਣਾ ਆਪਾਂ ਬਿਲਕੁਲ ਬੰਦ ਜੀ, ਠੀਕ ਹੈ। ਜੇਕਰ ਤੁਸੀਂ ਚਾਹੋ, ਜਿਵੇਂ ਆਪਾਂ ਵੇਸਣ ਪਾਇਆ, ਤੁਹਾਨੂੰ ਮਿੱਠਾ ਘੱਟ ਲੱਗਦਾ ਤੇ ਤੁਸੀਂ ਇਹਦੇ ਵਿੱਚ ਸ਼ੱਕਰ ਪਾ ਸਕਦੇ ਹੋ, ਠੀਕ ਹੈ ਜੀ। ਆਪਾਂ ਇਹਦੇ 'ਚ ਲਾਈਟ ਮਿੱਠਾ ਰੱਖਣਾ, ਇਸ ਕਰਕੇ ਆਪਾਂ ਨਹੀਂ ਬਣਾਇਆ, ਮਤਲਬ ਹੋਰ ਕੁਝ ਪਾਇਆ। ਇਹ ਬਹੁਤ ਵਧੀਆ ਤੇ ਤਾਕਤਵਰ ਬਣਦੀ ਏ, ਇਸ ਕਰਕੇ ਮੈਂ ਬਣਾਈ। ਹੁਣ ਇਹਨੂੰ ਆਪਾਂ ਠੰਡਾ ਕਰਨ ਲਈ ਰੱਖ ਦਾਂਗੇ, ਠੀਕ ਹੈ ਜੀ। ਫਿਰ ਆਪਾਂ ਜਿਸ ਤਰ੍ਹਾਂ ਵੀ ਕਰਾਂਗੇ, ਤੁਹਾਡੇ ਨਾਲ ਉਸੇ ਤਰ੍ਹਾਂ ਹੀ ਮੈਂ ਵੀਡੀਓ ਸ਼ੇਅਰ ਕਰੂੰਗੀ। ਆ ਦੇਖੋ ਜੀ, ਸਾਰਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆ ਦੇਖੋ ਜੀ। ਤੇ ਲਓ ਗਾਇਜ਼, ਆ ਦੇਖੋ ਜੀ, ਇਹ ਹੈ ਆਪਣੇ ਕੋਲ ਮਗਜ, ਠੀਕ ਹੈ ਜੀ, ਮਗਜ ਜਿਹਨੂੰ ਕਹਿੰਦੇ ਆ, ਤੇ ਇਹ ਖਸਖਸ ਹੈ। ਹੁਣ ਇਹਦੇ ਵਿੱਚ ਆਪਾਂ ਥਾਲੀ ਵਿੱਚ ਇਹਨੂੰ ਫੜ ਕੇ ਕੱਢ ਦਿੰਨੇ ਆ ਸਾਰਾ, ਤਾਂ ਕਿ ਵਧੀਆ ਤਰੀਕੇ ਨਾਲ ਠੰਡਾ ਹੋ ਜਾਵੇ। ਆ ਦੇਖੋ ਜੀ, ਲਓ ਜੀ, ਹੁਣ ਇਹਨੂੰ ਕੱਢ ਕੇ ਫੈਲਾ ਦਿੰਨੇ ਆ, ਠੰਡਾ ਹੋਣ ਲਈ ਰੱਖਾਂਗੇ। ਫਿਰ ਬਾਅਦ ਚੋਂ ਜਿਵੇਂ ਵੀ ਆਪਾਂ ਬਣਾਉਂਦੇ ਆ, ਜੋ ਬਣਾਉਂਦੇ ਆ, ਉਸੇ ਤਰ੍ਹਾਂ ਹੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ, ਠੀਕ ਹੈ ਜੀ, ਕਿਉਂਕਿ ਗਰਮ ਗਰਮ ਵਿੱਚ ਹੱਥ ਨਹੀਂ ਨਾ ਲੱਗਦਾ। ਤੇ ਲਓ ਗਾਇਜ਼, ਆ ਦੇਖੋ ਜੀ, ਠੰਡਾ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਜਿਸ ਤਰ੍ਹਾਂ ਮਰਜ਼ੀ ਚਾਹੋ ਤੇ ਚਾਹੋ ਤੇ ਤੁਸੀਂ ਲੱਡੂ ਬਣਾ ਸਕਦੇ ਹੋ, ਠੀਕ ਹੈ ਜੀ। ਛੋਟੇ ਛੋਟੇ ਆ ਦੇਖੋ, ਐਦਾਂ ਕਰਕੇ ਤੁਸੀਂ ਆਪਣੇ ਲੱਡੂ ਵੀ ਬਣਾ ਸਕਦੇ ਹੋ, ਇਸ ਤਰ੍ਹਾਂ ਕਰਕੇ, ਠੀਕ ਹੈ। ਲੱਡੂ ਬਣਾਣੇ ਲੱਡੂ ਬਣਾਓ, ਜੇਕਰ ਰੋਲ ਬਣਾਉਣਾ ਰੋਲ ਬਣਾ ਕੇ ਨਾ ਇਹਨੂੰ ਇਕੱਠਾ ਕਰਕੇ ਤੇ ਇਹਦੀ ਕਟਿੰਗ ਕਰਕੇ ਜਿਸ ਤਰ੍ਹਾਂ ਮਰਜ਼ੀ ਇਹਨੂੰ ਸ਼ੇਪ ਦੇ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ ਪੰਜੀਰੀ ਟਾਈਪ ਖਾਣਾ ਹੈ ਤੇ ਆਹ ਦੇਖੋ ਜੀ, ਪੰਜੀਰੀ ਟਾਈਪ ਵੀ ਬਣ ਸਕਦਾ। ਇਹ ਵਾਲੀ ਮਠਿਆਈ ਜਿਸ ਤਰ੍ਹਾਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਜਿਵੇਂ ਵੀ ਬਣਾਉਂਦੇ ਹਾਂ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ।
ਗਾਇਜ਼, ਆ ਦੇਖੋ ਆਪਣੇ, ਆ ਦੇਖੋ ਜੀ, ਪਿੰਨੀਆਂ ਬਣ ਕੇ ਹੋ ਗਈਆਂ ਤਿਆਰ। ਤੁਸੀਂ ਚਾਹੋ ਇਹਨੂੰ ਜਿਸ ਤਰ੍ਹਾਂ ਮਰਜ਼ੀ ਓਪਨ ਰੱਖ, ਮਤਲਬ ਖੁੱਲੇ ਪੰਜੀਰੀ ਟਾਈਪ ਵੀ ਰੱਖ ਸਕਦੇ ਹੋ, ਰੋਲ ਬਣਾ ਕੇ ਇਹਦੇ ਬਰਫੀ ਕਟਿੰਗ ਵੀ ਕਰ ਸਕਦੇ ਹੋ, ਠੀਕ ਹੈ। ਤੁਹਾਨੂੰ ਜੇਕਰ ਜਿੱਦਾਂ ਵਧੀਆ ਲੱਗਦੀਆਂ ਉਸ ਤਰ੍ਹਾਂ ਬਣਾਓ। ਤੇ ਗਾਇਜ਼, ਮੈਂ ਇਸ ਤਰ੍ਹਾਂ ਬਣਾਈ ਹੈ, ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਤੀ। ਤੇ ਆਪਣੇ ਬੱਚਿਆਂ ਲਈ ਸਪੈਸ਼ਲ ਸਰਦੀਆਂ ਲਈ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਤੇ ਲੋ ਜੀ, ਆ ਦੇਖੋ, ਮੈਂ ਬਣਾਈ ਸੀ ਮਠਿਆਈ ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਾਂ, ਤੇ ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ। ਤੁਸੀਂ ਵੀ ਬਣਾਉਣਾ ਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ, ਠੀਕ ਹੈ ਜੀ। ਮਿਲਦੀ ਕੱਲ੍ਹ ਨਵੇਂ ਵਲੌਗ ਵਿੱਚ।